ਪੰਜਾਬ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਵਿੱਚ ਗਰਕ ਕੇ ਦਿਨੋ-ਦਿਨ ਆਪਣੀ ਜਵਾਨੀ ਖਤਮ ਕਰ ਰਹੀ ਹੈ। ਬਹੁਤੇ ਨੌਜਵਾਨ ਨਸ਼ੇ ਦੀ ਪੂਰਤੀ ਲਈ ਚੋਰੀ ਕਰਦੇ ਹਨ। ਲੋਕਾਂ ਵੱਲੋਂ ਫੜਿਆ ਇਹ ਨੌਜਵਾਨ ਆਪ ਹੀ ਆਪਣੇ ਮੂੰਹੋਂ ਬਿਆਨ ਕਰ ਰਿਹਾ ਹੈ ਕਿ ਕਿਵੇਂ ਨਸ਼ੇ ਦੀ ਲੋਰ ਵਿੱਚ ਉਹ ਚੋਰੀ ਕਰਦਾ ਹੈ। ਇਸ ਮੌਕੇ ਤੇ ਉਸਨੇ ਚੋਰੀ ਦੀ ਐਕਟ ਵਾਤੇ ਸਵਾਰ ਹੋ ਕੇ ਰੇਤਾ ਬਜਰੀ ਦੀ ਦੁਕਾਨ ਅੰਦਰ ਵੜ ਕੇ ਲੋਹਾ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਤੇ ਫੜਿਆ ਗਿਆ। ਇਸ ਮੌਕੇ ਤੇ ਇਸ ਨੌਜਵਾਨ ਦਾ ਕਹਿਣਾ ਹੈ ਕਿ ਉਸਨੇ ਆਪਣੇ ਸਾਥੀਆਂ ਦੇ ਨਾਲ ਕਾਫੀ ਚੋਰੀਆਂ ਕੀਤੀਆਂ ਹਨ। ਇਸ ਮੌਕੇ ਤੇ ਸਥਾਨਕ ਵਾਸੀਆਂ ਦਾ ਕਹਿਣਾ ਹੈ ਕਿ ਸਾਡੇ ਇੱਥੇ ਬਹੁਤ ਚੋਰੀਆਂ ਹੋ ਚੁੱਕੀਆਂ ਹਨ। ਮੈਂ ਆਪਣੀ ਨਾਲ ਕਰਿਆਨੇ ਦੀ ਦੁਕਾਨਾ ਜੀ ਮੋਹਰ ਉੱਤਰ ਬੈਠਾ ਜੀ ਕੁਦਰਤੀ ਬਾਹਰ ਨਿਕਲਿਆ ਇਹ ਅੰਦਰੋਂ ਸਮਾਨ ਇਕੱਠਾ ਕਰਕੇ ਦੇਣਾ ਦੁਰਮੜ ਘਣ ਘਣ ਜੇ ਸਪੂਰ ਜੀ ਇੱਧਰ ਸਾਈਡ 'ਚ ਖੜਾਈ ਹੋਈ ਸੀ ਕਿਤੇ ਦੀ। ਜਦਨੇ ਮੇਰੇ ਉੱਪਰ ਦੇ ਸਾੜ ਮਾਰ ਕੇ ਭੱਜ ਗਿਆ ਅਸੀਂ ਕਣਕਾ 'ਚ ਫੜਿਆ ਫਿਰ ਇਹਨੂੰ। ਉਹ ਰਾਲਾ ਗੇੜੀ ਸਬਜ਼ੀ ਲੈਣ ਲੱਗਿਆ ਸੀ ਜੀ 1 ਮਿੰਟ ਦੇ ਵਿੱਚ ਉਹ ਲੇਗ 70 ਹੋ ਗਏ ਤਰਫਾਲ ਦਿੱਤੀ ਵੀ ਹੈ ਕਤਵਾਲੀ ਚ ਨੰਬਰ ਕੀ ਸਕੂਟਰੀ ਨੰਬਰ 6370 ਆ ਜੀ ਜਿੱਤਰਾ ਸੁਣਾਦਾ ਵਗਾ ਚੋਰ ਨੇ 11 ਤਰੀਕ ਦੀ ਹੋਈ ਜੀ ਇਹ ਆਪਣੀ ਬਾਹਰ ਵਾਲੇ ਦਿਨ ਮੇਰੇ ਫਾਦਰ ਸਾਹਿਬ ਮੇਰਾ ਬੇਟਾ ਪੜਦਾ ਟਿਊਸ਼ਨ ਤੇ ਹੀਰਾ ਮਹਿਲ ਚ ਕਾਲ ਦੇ ਘਰਾਉਣ ਚ ਖੜਾਈ ਆ ਉਹਨਾਂ ਨੇ ਬਸ ਖਣਾਉਣ ਤੋਂ ਬਾਅਦ 20 ਮਿੰਟ ਬਾਅਦ ਦੇਖਿਆ ਹੈ ਨਹੀਂ ਜੀ ਸਕੂਟਰੀ ਉੱਤੇ ਆਲੇ-ਦਾਲੇ ਦੇਖਿਆ ਉਸ ਤੋਂ ਬਾਅਦ ਅਸੀਂ ਚੌਂਕੀ ਦੇਤੀ ਦਰਖਾਸਤ ਉਸ ਤੋਂ ਬਾਅਦ ਅੱਜ ਸਾਨੂੰ ਉਰੋਂ ਪਤਾ ਲੱਗਿਆ ਇੱਥੋਂ ਫੋਨ ਗਿਆ ਕਿਸੇ ਦਾ ਸਕੂਟਰੀ ਦੇ ਆਪਣੇ ਕਾਪੀ ਦੇ ਨੰਬਰ ਲਿਖਿਆ ਹੋਇਆ ਸੀਗਾ ਕਹਿੰਦੇ ਵੀ ਤੁਹਾਡੀ ਸਕੂਟਰੀ ਮਿਲ ਗਈ ਓਰੇ ਸਿੱਧ ਸਰ ਕਲੋਨੀ ਚ ਵੀ ਓਰੇ ਆ ਜਾਓ ਓਰੇ ਇਹਦੇ ਲੱਗੇ ਜੀ ਬਰਾ ਮੈਂ ਤੁਹਾਨੂੰ ਹਾਂ ਜੀ ਹਾਂ ਉੱਥੇ ਖੜਾ ਗਿਆ ਉੱਥੇ ਪਿੱਛੇ ਖੜਾ ਕੇ ਆਇਆ ਹੋਊਗਾ ਓਰੇ ਬਾਪਾ ਹੀ ਸੋਣੇ ਸੰਤ ਓਰੇ ਇੱਥੇ ਜਿਆਦਾ ਆਏ ਆ ਅਸੀਂ ਓਰੇ ਕਹਿੰਦੇ ਵੀ ਓਰੇ ਖੜੀ ਆ ਵੀਰੇ ਆ ਜਾਓ ਅਸੀਂ ਇੱਥੋਂ ਕੋ ਬੋਲਦੇ ਆ ਅਸੀਂ ਜਦ ਓਰੇ ਆ ਗਏ ਜੀ ਇਹਨੂੰ ਕਾਫੀ ਟਾਈਮ ਹੋ ਗਿਆ ਚੋਰੀਆਂ ਕਰਦਿਆਂ ਵੱਡਿਆਂ ਦਾ ਹੋਣਾ ਪਿੰਡ ਆਈ ਇਹਦਾ ਪਹਿਲਾਂ ਵੀ ਦੋ ਤਰ ਵਾਰੀ ਫੜਿਆ ਇਹ ਆਪਣੇ ਇਥੇ ਚੱਕੀ ਤੇ ਚੋਰੀ ਕਰੀ ਸੀਗੀ ਉਦੋਂ ਵੀ ਕਾਫੀ ਨੁਕਸਾਨ ਕੀਤਾ ਇਹ ਮੁੰਡੇ ਨੇ ਤੇ ਆ ਹੁਣ ਦੋ ਦਿਨ ਹੋ ਗਏ ਗਮਾਂਡੀਆਂ ਦੇ ਸ਼ੀਸ਼ੇ ਭੰਨ ਕੇ ਗਿਆ ਤੇ ਅੱਜ ਸਿਮਿੰਟ ਸਟੋਰ ਗੁਰਤੇਗ ਬਹਾਦਰ ਸਿਮਿੰਟ ਸਟੋਰ ਦੀ ਦੁਕਾਨ ਲਈ ਉਹਨਾਂ ਦੇ ਅੰਦਰੋਂ ਦੁਰਮਟਾਂ ਤੇ ਉਹਨਾਂ ਦੇ ਆਪਣੇ ਕਾਂ ਇਕੱਠੇ ਕਰਕੇ ਨੇ ਇਕੱਠੇ ਕਰਦੇ ਸੀਗੇ ਤੇ ਉਹਦੇ ਬਾਅਦ ਦੇ ਵਿੱਚ ਜਦੋਂ ਮੁੰਡਾ ਆ ਗਿਆ ਫਿਰ ਬਾਹਰ ਦੀ ਖੇਸ ਨੂੰ ਭੱਜ ਰਿਹਾ ਇੱਕ ਖੋਖ ਪਿੰਡ ਦੀ ਐਕਟਿਵ ਚੱਕੀ ਹੋਈ ਹੈ ਇਹਦੇ ਕੋਲ ਉਹਦੇ ਕੋਲ ਬਰਾਬਰ ਹੋਈ ਜੀ ਮੈਂ ਤਾਂ ਕਰਕੇ ਵੀਰੇ ਪੂਰਾ ਨਹੀਂ ਚੋਰੀ ਕਰਦੇ ਨੇ ਚੋਰੀ ਹਾਲ ਤਾਂ ਥੋੜੇ ਦਿਨੇ ਹੋਣ ਮੈਂ ਤਾਂ ਗੱਡੀ ਤੋਂ ਆਏ ਨੂੰ 10-15 ਰਕਦੇ ਬੱਸ ਮਾੜੇ ਬੰਦਿਆਂ ਨਾਲ ਰਲ ਕੇ ਜਾਂ ਗਏ ਆ ਨਹੀਂ ਤੇ ਨਾਲ ਹੋਰ ਕੋਣ ਬੰਦੇ ਨੇ ਨਾਲ ਦੋ ਬੰਦੇ ਨੇ ਪਾਉਂਦੀ ਹੁੰਦੇ ਨੇ ਉਹ ਨਾਲ ਚੋਰੀ ਕਰਦੇ ਨੇ ਹਾਂ ਵੀਰੇ ਜਿੱਥੇ ਦੋ ਲਾਦ ਉੱਥੇ ਲਾ ਦਿੰਦੇ ਕਿਵੇਂ ਕਰਦੇ ਚੋਰੀ ਹਾਂਜੀ ਚੋਰੀ ਕਿਵੇਂ ਕਰਦੇ ਆ ਚੋਰੀ ਕੇ ਵੀਰੇ ਜਿਵੇਂ ਲੋਹਾ ਲਾਹੇ ਆਉਂਦਾ ਚੱਕ ਲੈਣੇ ਹੋਗੇ। ਅਰੇ ਜਾਓ ਮਾਲ ਮੂਲ ਖੋਲਾ ਦੇ ਨੇ ਬਸ। ਕਿੰਨੇ ਕੋਲ ਖੋਤੇ ਨਹੀਂ ਗੀ। ਕਿੰਨੇ ਵੀ ਚੋਰੀਆਂ ਕਰਿਆ ਨੇ। ਹਾਂਜੀ। ਕਿੰਨੇ ਵੀ ਚੋਰੀਆਂ ਕਰਿਆ ਨੇ। ਮਾਦਾ ਵੀਰੇ ਦੂਜੀ ਕਰੀ ਉਹਨਾਂ ਨੇ ਪਤਾ ਨਹੀਂ ਪਤਾ ਕਿੰਨੇ ਬਈ। ਮਾਲ ਕਿੰਨੇ ਖੋਤੇ ਨੇ। ਨਾਮ ਕੀ ਉਹਨਾਂ ਦੇ? ਇੱਕ ਤਾਂ ਕਪਲਵਾਣਾ। ਠੀਕ ਹੈ। ਇੱਕ ਚੌਧਰੀ ਮਾਦੇ ਦਾ ਮੋਟਾ। ਉਹਦਾ ਨਾਮ ਕੀ ਹੈ? ਵੀ ਨਹੀਂ। ਹਾਂ। ਬਾ ਪਤਾ ਨਹੀਂ ਪਤਾ ਵੀਰੇ ਕਰੂੰ। ਅਮੀ ਕੱਡੇ ਗੁੱਡੇ ਪੈਨੇ ਉਥੇ ਹੀ ਮਿਲਦੇ ਹੁੰਦੇ ਸਾਮਾਨ ਕਿੱਥੇ ਵੇਦੋਗੇ ਕਿਹੜਾ ਵੀਰੇ ਲੋਹਾ ਕਿਤੇ ਹੀ ਵੇਦ ਦੇ ਕੈਦੂਪੁਰ ਵੇਦ ਦੇ ਲੋਹਾਂ ਕਿੱਥੇ ਵੇਦ ਦੁਕਾਨਾ ਫਰਾਈ ਦਾ ਦੁਕਾਨਾ ਦਾ ਪਤਾ ਦਿੰਦੇ ਹਾਂਜੀ ਦੁਕਾਨਾ ਦਾ ਪਤਾ ਦੁਕਾਨਾ ਦਾ ਵੀਰੇ ਉਹੀ ਦੇ ਕੇ ਆਉਂਦੇ ਨੇ ਹੁੰਦੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿੱਕ ਕਰੋ